ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਮੈਂ ਸ਼ੋਰਟ ਵੀਡੀਓ ਵਿੱਚ ਆਪਣੇ ਰਾਗੀ ਸਿੰਘਾਂ ਬਾਰੇ ਗੱਲ ਕਰ ਰਿਹਾ ਸੀਗਾ ਬਈ ਰਾਗੀ ਸਿੰਘਾਂ ਦੇ ਨਾਲ ਫਰੋਡ ਹੋ ਰਿਹਾ ਅੱਜ ਕੱਲ੍ਹ ਆਨਲਾਈਨ, ਕੋਈ ਫੋਨ ਕਰ ਲੈਂਦੇ ਨੇ WhatsApp ਦੇ ਉੱਤੇ। ਤੇ ਇਦਾਂ ਪਹਿਲਾਂ ਵੀ ਸਾਨੂੰ ਕਈ ਕਾਲਾਂ ਆਈਆਂ WhatsApp ਦੇ ਉੱਤੇ, ਭਾਈ ਤੁਹਾਡਾ ਵੀਜ਼ਾ ਜਿਹੜਾ ਅਸੀਂ ਕਲੀਅਰ ਕਰਾਵਾਂਗੇ, ਸਾਨੂੰ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਜਾਂ ਐਵੇਂ ਕਈ ਜਗ੍ਹਾ ਦੇ ਉੱਤੇ ਨਾਮ, ਕਈ ਕੰਟਰੀਆਂ ਦਾ ਨਾਮ ਲੈਂਦੇ ਆ ਤੇ ਕਹਿੰਦੇ ਆ ਭਾਈ ਸਾਨੂੰ ਲੋੜ ਹੈ ਰਾਗੀ ਜਥੇ ਦੀ, ਆਪਣੀ ਡਾਕੂਮੈਂਟੇਸ਼ਨ ਸਾਡੇ ਨਾਲ ਸ਼ੇਅਰ ਕਰੋ ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਆਪਣੀ ਡਾਕੂਮੈਂਟੇਸ਼ਨ ਸਾਨੂੰ ਜਿਹੜੀ ਹੈ ਭੇਜੋ। ਸੋ ਮੈਂ ਉਸ ਵਕਤ ਡਿਨਾਈ ਕੀਤਾ ਜਦੋਂ ਮੈਨੂੰ ਕਿਸੇ ਨੇ ਵਾਸ਼ਿੰਗ ਵਾਸ਼ਿੰਗਟਨ ਡੀ ਸੀ ਤੋਂ, ਯੂ ਐਸ ਏ ਤੋਂ ਸਪਾਂਸਰ ਕਰਨ ਵਾਸਤੇ ਕਿਹਾ ਵੀ ਆਰ ਵਨ ਤੁਹਾਨੂੰ ਸਪਾਂਸਰ ਕਰਾਂਗੇ। ਕੋਈ ਡਾਕਟਰ ਸੀ ਮਾਡਲ ਟਾਊਨ ਤੋਂ, ਜਲੰਧਰ ਤੋਂ, ਤੇ ਅਸੀਂ ਕਿਹਾ ਸੀ ਅਸੀਂ ਸਿੱਧਾ ਤੁਹਾਨੂੰ ਡਾਕੂਮੈਂਟੇਸ਼ਨ ਨਹੀਂ ਦੇ ਸਕਦੇ, ਅਸੀਂ ਤੁਹਾਨੂੰ ਮੀਟ ਕਰਾਂਗੇ, ਉੱਥੇ ਜਾ ਕੇ ਮਿਲਾਂਗੇ, ਹੈਂਡ ਟੂ ਹੈਂਡ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਤੇ ਸਾਨੂੰ ਤੁਹਾਡੇ ਤੇ ਵਿਸ਼ਵਾਸ ਨਹੀਂ, ਸਾਨੂੰ ਲੱਗ ਰਿਹਾ ਤੁਸੀਂ ਫਰੋਡ ਕਰ ਰਹੇ ਹੋ। ਸੋ ਉਹਨੇ ਦੋ ਚ ਦਿਨ ਤੱਕ ਗੱਲ ਕੀਤੀ ਚੰਗੀ ਤਰ੍ਹਾਂ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹ ਮੇਰੇ ਝਾਂਸੇ 'ਚ ਨਹੀਂ ਫਸ ਰਹੇ, ਫਿਰ ਉਹਨੇ ਸਾਨੂੰ ਬਲੋਕ ਕਰਤਾ ਉਸ ਅਕਾਊਂਟ ਤੋਂ। ਅਸੀਂ ਵਾਸ਼ਿੰਗਟਨ ਡੀ ਸੀ ਵੀ ਗੱਲ ਕੀਤੀ ਗੁਰਦੁਆਰਾ ਸਾਹਿਬ ਨਾਲ ਵੀ ਇੱਦਾਂ ਦਾ ਲੋੜ, ਉਹਨੇ ਬਿਲਕੁਲ ਸਾਫ਼ ਮਨਾ ਕਰਤਾ ਵੀ ਸਾਨੂੰ ਕਿਸੇ ਜਥੇ ਦੀ ਲੋੜ ਨਹੀਂ ਹੈਗੀ, ਸਾਡੇ ਕੋਲ ਆਲਰੇਡੀ ਦੋ ਜਥੇ ਹੈਗੇ ਆ। ਤੇ ਇੱਦਾਂ ਗੱਲ ਹੋਈ। ਸੋ ਕਈ ਵੀਰਾਂ ਨੂੰ ਇੱਦਾਂ ਫਸਾਇਆ ਉਹਨਾਂ ਨੇ, ਤੇ ਆਪਣਾ ਧਿਆਨ ਰੱਖੋ, ਬਿਨਾਂ ਵਜ੍ਹਾ ਤੋਂ ਕਿਵੇਂ ਆਪਣੀ ਡਾਕੂਮੈਂਟੇਸ਼ਨ ਸ਼ੇਅਰ ਨਾ ਕਰੋ ਕਿਸੇ ਨਾਲ। ਜਦ ਤੱਕ ਤੁਸੀਂ ਤੁਹਾਨੂੰ ਪ੍ਰੂਵ ਨਹੀਂ ਹੁੰਦਾ ਵੀ ਹਾਂ ਬੰਦਾ ਸਹੀ ਹੈ ਅੱਗੇ ਵਾਲਾ, ਤਦ ਤੱਕ ਤੁਸੀਂ ਆਪਣੀ ਡਾਕੂਮੈਂਟੇਸ਼ਨ ਬਿਲਕੁਲ ਕਿਸੇ ਨੂੰ ਨਹੀਂ ਦੇਣੀ। ਦੂਸਰੀ, ਵਿਦੇਸ਼ ਕਿਵੇਂ ਆਉਣਾ ਤੁਸੀਂ? ਪਹਿਲੀ ਗੱਲ ਹੈ ਤੁਸੀਂ ਆਪਣਾ ਮਨ ਜਿਹੜਾ ਸਾਫ਼ ਰੱਖੋ, ਬਾਣੀ ਦੇ ਵਿੱਚ ਨਿਤਨੇਮੀ ਹੋਵੋ, ਆਪਣੀ ਕੀਰਤਨ ਵੱਲ ਧਿਆਨ ਦਿਓ, ਆਪਣੀ ਵੋਕਲ ਵੱਲ ਧਿਆਨ ਦਿਓ, ਵਧੀਆ ਤਰੀਕੇ ਨਾਲ ਵੀਡੀਓ ਰਿਕਾਰਡ ਕਰੋ ਆਪਣੀ ਕੀਰਤਨ ਦੀ ਜਿਹਦੇ ਤੁਹਾਡੀ ਵੋਕਲ ਸਾਫ਼ ਹੋਵੇ ਵਧੀਆ। ਤੁਸੀਂ ਇਕਵਿਪਮੈਂਟ ਮਿਲ ਜਾਂਦੇ ਨੇ, ਬਲੂਟੁੱਥ ਵਗੈਰਾ ਮਿਲ ਜਾਂਦੇ ਨੇ, ਉਹਨਾਂ ਨੂੰ ਲਾ ਕੇ ਤੁਸੀਂ ਆਪਣੀ ਵੀਡੀਓ ਵਧੀਆ ਤਰੀਕੇ ਨਾਲ ਰਿਕਾਰਡ ਕਰ ਸਕਦੇ ਹੋ। ਦੂਸਰਾ ਬਈ ਵਧੀਆ ਤਰੀਕੇ ਨਾਲ ਕੁਆਲਿਟੀ ਵਾਲੀ ਵੀਡੀਓ ਰਿਕਾਰਡ ਕਰੋਗੇ, ਸ਼ੇਅਰ ਕਰੋਗੇ ਤੇ ਗੱਲਾਂ ਬਾਤਾਂ ਕਰੋਗੇ, ਵਿਦੇਸ਼ ਵਿੱਚ ਨੰਬਰ ਹੋਣਗੇ, ਮੈਂ ਤੁਹਾਨੂੰ ਦਿਆਂਗਾ, ਨੰਬਰ ਪ੍ਰੋਵਾਈਡ ਕਰਾਂਗਾ। ਜਿਹੜਾ ਪਰਸਨਲੀ ਮੈਨੂੰ ਮੈਸੇਜ ਕਰੇਗਾ ਉਹਨੂੰ ਮੈਂ ਨੰਬਰ ਦਿਆਂਗਾ ਬਾਹਰਲੀ ਕੰਟਰੀਆਂ ਦੇ, ਆਸਟ੍ਰੇਲੀਆ ਦੇ, ਕੈਨੇਡਾ ਦੇ, ਜਿਹੜੇ ਜਿੰਨਾ ਸਮੇਂ ਕੋਲ ਹੋ ਸਕੇਗਾ ਮੈਂ ਜ਼ਰੂਰ ਤੁਹਾਡੀ ਹੈਲਪ ਕਰਾਂਗਾ। ਪਰ ਗੱਲਾਂ ਤੁਸੀਂ ਕਰਨੀਆਂ, ਕਿਉਂਕਿ ਕੰਟੀਨਿਊਸਲੀ ਗੱਲ ਕਰਨੀ ਪੈਂਦੀ ਹੈ। ਕਹਿ ਲਓ ਵੀ ਉਹਨਾਂ ਨੂੰ ਯਾਦ ਕਰਾਉਣਾ ਪੈਂਦਾ, ਰਿਮੈਂਬਰ ਕਰਾਉਣਾ ਪੈਂਦਾ ਕਿ ਤੁਸੀਂ ਐਗਜ਼ਿਸਟ ਕਰਦੇ ਹੋ। ਤੁਸੀਂ ਵਾਰ-ਵਾਰ ਉਹਨੂੰ ਕਾਲ ਕਰੋਗੇ ਉਹਨਾਂ ਦੇ ਦਿੱਤੇ ਹੋਏ ਟਾਈਮ ਤੇ, then ਤੁਹਾਡਾ ਸਹੀ ਹੋਏਗਾ। ਤੇ ਮੈਂ ਤੁਹਾਡੀ ਪੂਰੀ ਹੈਲਪ ਕਰਾਂਗਾ ਇਸ ਵਿੱਚ ਕਿਵੇਂ ਤੁਸੀਂ ਕਰ ਸਕਦੇ ਹੋ। ਤੁਸੀਂ ਮੈਨੂੰ ਸਿੱਧਾ ਡਾਇਰੈਕਟ ਮੈਸੇਜ ਕਰ ਸਕਦੇ ਹੋ, ਮੈਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗਾ ਨੰਬਰ, ਜਿਹੜੇ ਜਿਨ੍ਹਾਂ ਨੂੰ ਰਾਗੀ ਸਿੰਘਾਂ ਦੀ ਲੋੜ ਹੁੰਦੀ ਮੈਂ ਦੱਸਾਂਗਾ ਤੁਹਾਨੂੰ। ਤੇ thank you, ਤੁਹਾਡਾ ਆਪਣਾ ਧਿਆਨ ਰੱਖੋ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।